ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫੋਗਿੰਗ ਦੀ ਸੇਵਾ ਨਿਰੰਤਰ ਜਾਰੀ ਆ, ਕਿਉਂਕਿ ਹਾਲਾਤ ਜਿਹੜਾ ਕਿ ਬਡਾਲੇ ਪਿੰਡ ਦੇ ਆਸ-ਪਾਸ ਜਿਹੜਾ ਬਡਾਲਾ, ਟੱਲੀਗ੍ਰਾਮ, ਰੋੜਾਂ ਵਾਲੀ, ਬੱਗੇ ਕੇ ਪਿੰਡ, ਇਹ ਤੇ ਇਹਨਾਂ ਪਿੰਡਾਂ ਦੇ ਵਿੱਚ ਜਿਹੜਾ ਪਾਣੀ ਆ, ਕਾਫੀ ਆਸ-ਪਾਸ ਹੋਰ ਤਿੰਨ ਚਾਰ ਪਿੰਡ ਆ, ਇਹਨਾਂ ਪਿੰਡਾਂ ਦੇ ਵਿੱਚ ਜਿਹੜਾ ਬਿਲਕੁਲ ਲੁਧਿਆਣੇ ਵਾਲਾ ਪਾਣੀ ਜਿਹੜਾ ਅੱਗੇ ਵੀ ਤੁਹਾਨੂੰ ਅਸੀਂ ਦੱਸ ਰਹੇ ਹਾਂ ਵੀ ਉਹ ਆਣ ਕੇ ਇਹਨਾਂ ਪਿੰਡਾਂ ਦੇ ਵਿੱਚ ਤੁਸੀਂ ਦੇਖ ਲਓ ਕਿਵੇਂ ਘੁੰਮ ਰਿਹਾ ਆ। ਆ ਜਿਵੇਂ ਬੱਚੇ ਜਾ ਰਹੇ, ਇਸੇ ਪਾਣੀ ਦੇ ਵਿੱਚ ਬੱਚੇ ਘੁੰਮ ਰਹੇ ਆ। ਤੇ ਇਸ ਕਰਕੇ ਜਿਹੜੀ ਫੋਗਿੰਗ ਬਹੁਤ ਜ਼ਰੂਰੀ ਸੀ, ਸੈਨੀਟਾਈਜ਼ ਕਰਨਾ ਬਹੁਤ ਜ਼ਰੂਰੀ ਸੀ। ਜਿਵੇਂ ਘਰਾਂ ਦੇ ਵਿੱਚ, ਪਸ਼ੂਆਂ ਦੇ ਬਾੜਿਆਂ ਦੇ ਵਿੱਚ ਬਹੁਤ ਜ਼ਿਆਦਾ ਮੱਛਰ ਆ, ਤੇ ਸਾਰੇ ਜਿੰਨੇ ਪਿੰਡਾਂ ਦੇ ਲੋਕ ਆ ਉਹ ਅਪੀਲ ਕਰ ਰਹੇ ਸੀ ਵੀ ਜ਼ਰੂਰ ਸਾਨੂੰ ਤੁਸੀਂ ਜਿਹੜੀ ਫੋਗਿੰਗ ਮੱਛਰਾਂ ਦਾ ਕੁਛ ਕਰੋ। ਤਾਂ ਕਰਕੇ ਅਸੀਂ ਘਰ ਘਰ ਦੇ ਵਿੱਚ ਜਾ ਕੇ ਸਾਡੀ ਟੀਮ ਜਿਹੜੀ ਗੱਡੀ ਦੇ ਵਿੱਚ, ਜਿੱਥੇ ਗੱਡੀ 'ਚ ਹੁੰਦੀ ਆ ਉਹ ਗੱਡੀ ਦੇ ਪਿੱਛੇ ਰੱਖ ਕੇ ਕੀਤੀ ਜਾ ਰਹੀ ਆ, ਤੇ ਜਿੱਥੇ ਗਲੀਆਂ ਦੇ ਵਿੱਚ, ਉੱਥੇ ਕਿਤੇ ਪਿੰਡਾਂ ਦੇ ਵਿੱਚ ਮੋਟਰਸਾਈਕਲ ਤੇ ਵੀ ਹੁੰਦੀ ਆ, ਉੱਦਾਂ ਵੈਸੇ ਤੁਰ ਕੇ ਇਕੱਲੇ ਇਕੱਲੇ ਬਾੜੇ 'ਚ ਕੱਲਾ ਇਕੱਲਾ ਸਾਡਾ ਟੀਮ ਮੈਂਬਰ ਜਾ ਕੇ ਤੇ ਨਾਲ ਨਗਰ ਵਾਸੀਆਂ ਦਾ ਨਾਲ ਸਹਿਯੋਗ ਲੈ ਕੇ ਤੇ ਜਿਹੜੀ ਫੋਗਿੰਗ ਜਿਹੜੀ ਉਹ ਨਿਰੰਤਰ ਜਾਰੀ ਆ। ਤੇ ਆਹ ਤੁਸੀਂ ਦੇਖ ਸਕਦੇ ਜਿਵੇਂ ਘਰਾਂ ਦੇ ਵਿੱਚ, ਇਹਨਾਂ ਘਰਾਂ ਦੇ ਵਿੱਚ ਮੱਛਰ ਤੁਸੀਂ ਜੇ ਆਣ ਕੇ ਦੇਖੋਗੇ ਹੈਰਾਨ ਰਹਿ ਜਾਓਗੇ, ਮੱਛਰ ਹੋਰ ਜੀਆ ਜੰਤ ਬਹੁਤ ਕੁਛ ਆ। ਪਰ ਸਾਡੀ ਟੀਮ ਚਿੱਕੜਾਂ ਦੇ ਵਿੱਚੋਂ ਦੀ ਜਾ ਕੇ ਤੇ ਕਰਕੇ ਵੀ ਹਰੇਕ ਜਗ੍ਹਾ ਘਰ ਜਿਹੜੀ ਬਾਹਰ ਦੂਰ ਦੂਰ ਜਿਹੜੀਆਂ ਬੈਕਾਂ ਆ ਉਹਨਾਂ ਦੇ ਵਿੱਚ ਜਾ ਕੇ ਵੀ ਫੋਗਿੰਗ ਕਰ ਰਹੀ ਆ। ਤੇ ਨਾਲ ਹਾਲਾਤ ਕੋਈ ਚੰਗੇ ਨਹੀਂ ਹੈਗੇ, ਕਿਉਂਕਿ ਅਸਲੀ ਹੜ੍ਹ ਜਿਹੜੇ ਉਹ ਇੱਥੇ ਆਣ ਕੇ ਹੁਣ ਪਤਾ ਲੱਗਾ ਵੀ ਜੋ ਹਾਲਾਤ ਇਸ ਟਾਈਮ ਬਣ ਰਹੇ ਆ, ਕਿਉਂਕਿ ਪਾਣੀ ਜਿਹੜਾ ਗੰਦਾ ਜਿਹੜਾ ਜੇ ਤਾਂ ਪਾਣੀ ਆਵੇ ਨਿਕਲ ਜੇ ਉਹ ਗੱਲ ਹੋਰ ਆ, ਪਰ ਜਿਹੜਾ ਗੰਦਾ ਪਾਣੀ, ਜਿਹੜਾ ਕਾਲਾ ਪਾਣੀ ਜਿਹੜਾ ਆਣ ਕੇ ਫਸਲਾਂ ਦੇ ਵਿੱਚ ਖੜ ਗਿਆ, ਘਰਾਂ 'ਚ ਖੜ ਗਿਆ, ਘਰਾਂ ਦੇ ਆਲੇ ਦੁਆਲੇ ਖੜ ਗਿਆ, ਤੇ ਨੁਕਸਾਨ ਬਹੁਤ ਜ਼ਿਆਦਾ ਹੋ ਰਿਹਾ। ਇਸ ਕਰਕੇ ਆਪਾਂ ਨੂੰ ਲੋੜ ਹੈ ਨਾ ਭੈਣ ਭਰਾਵਾਂ ਦੇ ਨਾਲ ਖੜਨ ਦੇ ਲਈ। ਮੈਡੀਕਲ ਕੈਂਪ ਵੀ ਚੱਲ ਰਿਹਾ ਆ, ਲੈਬ ਟੈਸਟ ਬਿਲਕੁਲ ਹੋ ਰਹੇ ਆ, ਤੇ ਨਾਲ ਨਾਲ ਇਹ ਫੋਗਿੰਗ ਦੀ ਸੇਵਾ ਨਿਰੰਤਰ ਜਾਰੀ ਹੈ, ਚੱਲਦੀ ਰਹੂਗੀ ਜਿੰਨਾ ਚਿਰ ਹਾਲਾਤ ਜਿਹੜੇ ਸਹੀ ਨਹੀਂ ਹੁੰਦੇ, ਉਹਨਾਂ ਚਿਰ ਹਲਾ ਇਹ ਫੋਗਿੰਗ ਦੀ ਸੇਵਾ ਨਿਰੰਤਰ ਜਾਰੀ ਰਹੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।